ਬੀਜੇਪੀ ਦਾ ਮੈਨੀਫੈਸਟੋ ਅੱਜ ਰਿਲੀਜ਼ ਹੋਏਗਾ। ਜੀ ਹਾਂ, ਦਿੱਲੀ ਸਥਿਤ ਬੀਜੇਪੀ ਹੈੱਡਕੁਆਟਰ ਦੇ ਵਿੱਚ ਇਹ ਮੈਨੀਫੈਸਟੋ ਜਾਰੀ ਕੀਤਾ ਜਾਣਾ ਹੈ। ਭਾਜਪਾ ਨੇ ਚੋਣ ਮਨੋਰਥ ਪੱਤਰ ਨੂੰ ਸੰਕਲਪ ਪੱਤਰ ਦਾ ਨਾਂ ਦਿੱਤਾ ਹੈ। ਪ੍ਰਧਾਨ ਮੰਤਰੀ modi, ਅਮਿਤ ਸ਼ਾਹ, ਰਾਜਨਾਥ ਸਿੰਘ ਤੇ ਜੇਪੀ ਨੱਡਾ ਮੌਜੂਦ ਰਹਿਣਗੇ। modi ਦੀ ਗਰੰਟੀ ਤੇ ਮੈਨੀਫੈਸਟੋ ਦਾ ਫੋਕਸ ਰਹੇਗਾ। ਭਾਜਪਾ ਨੂੰ ਮੈਨੀਫੈਸਟੋ ਦੇ ਲਈ ਪੰਦਰਾਂ ਲੱਖ ਤੋਂ ਵੱਧ ਸੁਝਾਅ ਮਿਲੇ, ਅਜਿਹਾ ਦਾਅਵਾ ਕੀਤਾ ਗਿਆ। ਪ੍ਰਧਾਨ ਮੰਤਰੀ modi ਨੇ ਮੈਨੀਫੈਸਟੋ ਦੇ ਲਈ ਜਨਤਾ ਤੋਂ ਸੁਝਾਅ ਮੰਗੇ ਸਨ ਤੇ ਦਾਅਵਾ ਕੀਤਾ ਗਿਆ ਹੈ ਕਿ ਜਨਤਾ ਤੋਂ ਮਿਲੇ ਸੁਝਾਅ ਦੇ ਉੱਤੇ ਆਧਾਰਿਤ ਬੀਜੇਪੀ ਦਾ ਇਹ ਚੋਣ ਮਨੋਰਥ ਪੱਤਰ ਹੋਏਗਾ। ਤਾਂ modi ਦੀ ਗਰੰਟੀ ਅਤੇ ਮੈਨੀਫੈਸਟੋ ਤੇ ਫੋਕਸ ਰਹੇਗਾ। ਪ੍ਰਧਾਨ ਮੰਤਰੀ modi ਦੀਆਂ ਤਮਾਮ ਗਰੰਟੀਆਂ ਜੋ ਲੋਕਾਂ ਦੇ ਨਾਲ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ, ਉਸ ਤੇ ਆਧਾਰਿਤ ਇਹ ਚੋਣ ਮੈਨੀਫੈਸਟੋ ਰਹੇਗਾ। ਤਾਂ ਖਾਸ ਤੌਰ ਦੇ ਉੱਤੇ ਬੀਜੇਪੀ ਨੇ ਦਾਅਵਾ ਕੀਤਾ ਕਿ ਲੋਕਾਂ ਦੇ ਵੱਲੋਂ ਦਿੱਤੇ ਸੁਝਾਵਾਂ ਦੇ ਆਧਾਰ ਦੇ ਉੱਤੇ ਹੀ ਬੀਜੇਪੀ ਨੇ ਆਪਣਾ ਚੋਣ ਮਨੋਰਥ ਪੱਤਰ ਤਿਆਰ ਕੀਤਾ ਹੈ। ਦਿੱਲੀ ਸਥਿਤ ਬੀਜੇਪੀ ਹੈੱਡਕੁਆਟਰ ਦੇ ਵਿੱਚ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਏਗਾ। ਪ੍ਰਧਾਨ ਮੰਤਰੀ ਨਰਿੰਦਰ modi, ਜੇਪੀ ਨੱਡਾ, ਰਾਜਨਾਥ ਸਿੰਘ ਮੌਜੂਦ ਰਹਿਣਗੇ। ਭਾਜਪਾ ਨੇ ਚੋਣ ਮਨੋਰਥ ਪੱਤਰ ਅੱਜ ਜਾਰੀ ਕਰਨਾ ਹੈ। ਤਾਂ ਖਾਸ ਤੌਰ ਦੇ ਉੱਤੇ ਚੋਣ ਮਨੋਰਥ ਪੱਤਰ ਦੇ ਵਿੱਚ ਦੇਸ਼ ਦੇ ਹਰ ਵਰਗ ਦੇ ਲਈ ਕੀ ਕੁਝ ਹੋਏਗਾ, ਇਹ ਵੇਖਣਾ ਅਹਿਮ ਰਹੇਗਾ। modi ਦੀ ਗਰੰਟੀ ਤੇ ਮੈਨੀਫੈਸਟੋ ਫੋਕਸ ਰਹੇਗਾ।